ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੂ ਦੇ ਨਾਲ। ਇਸ ਟਾਈਮ ਮੌਜੂਦ ਸੀ ਛਬੀਲਪੁਰ ਪਿੰਡ ਤੋਂ ਥੋੜਾ ਅੱਗੇ ਡੇਰੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਗੁੱਡੀਆ ਜਿਹੜੀ ਹੈ ਉਹ ਕਾਰ ਦੇ ਉੱਪਰ ਬਿਠਾਈ ਹੋਈ ਹੈ। ਮੇਰੇ ਸਾਹਮਣੇ ਦੇਖ ਸਕਦੇ ਹੋ ਹਾਰ ਨੂੰ ਪਾਏ ਹੋਏ ਆ ਔਰ ਪੂਰਾ ਖੁਸ਼ੀ ਦਾ ਇੱਥੇ ਜਿਹੜਾ ਕਿ ਮਾਹੌਲ ਬਣਿਆ ਹੋਇਆ ਹੈ ਔਰ ਭੰਗੜੇ ਗਿੱਧੇ ਪੈ ਰਹੇ ਆ। ਤੇ ਆਪਾਂ ਸਾਰੀ ਗੱਲਬਾਤ ਇਹਨਾਂ ਤੋਂ ਪੁੱਛਦੇ ਹਾਂ ਵੀ ਅੱਜ ਕੀ ਚੱਕਰ ਕੀ ਹੋਇਆ ਹੈ।
ਅੰਜੂ ਦੇਵੀ।
ਅੰਜੂ ਦੇਵੀ।
ਹਾਂਜੀ।
ਅੱਛਾ, ਅੱਜ ਤੈਨੂੰ ਗੱਡੀ ਦੇ ਉੱਤੇ ਬਿਠਾ ਦਿੱਤਾ, ਹਾਰ ਪਾਏ ਹੋਏ ਨੇ ਹਨਾ, ਔਰ ਢੋਲ ਢਮੱਕਾ ਹੋ ਰਿਹਾ ਪੂਰਾ। ਕਾਹਦੀ ਖੁਸ਼ੀ ਦੇ ਵਿੱਚ ਹੋ ਰਿਹਾ ਇਹ?
ਕਿਉਂਕਿ ਮੈਂ ਕੁਸ਼ਤੀ 'ਚ ਹਾਂ, ਕੁਸ਼ਤੀ ਖੇਡਦੀ ਹਾਂ। ਤੇ ਮੈਂ ਕੁਸ਼ਤੀ ਸਾਰੇ ਪੰਜਾਬ 'ਚ ਮੈਂ ਫਸਟ ਆਈ ਹਾਂ, ਇਸ ਕਰਕੇ।
ਅੱਛਾ।
ਇੰਟਰਨੈਸ਼ਨਲ, ਹਾਂਜੀ।
ਅੱਛਾ, ਇੰਟਰਨੈਸ਼ਨਲ ਤੇ ਯਾਨੀ ਕਿ ਤੁਸੀਂ ਕੁਸ਼ਤੀ ਦੇ ਮੁਕਾਬਲੇ ਦੇ ਵਿੱਚ ਜੇਤੂ ਆਏ ਤੇ ਜਿਹਦੇ ਵਿੱਚ ਤੁਸੀਂ ਗੋਲਡ ਮੈਡਲ ਹਾਸਲ ਕੀਤਾ ਹੈ।
ਹਾਂਜੀ।
ਇਹ ਕਿੱਥੇ ਹੋਈਆਂ ਸਨ ਇਹ ਗੇਮਾਂ?
ਛੱਤੀਸਗੜ੍ਹ ਹੋਈਆਂ ਸੀ ਆ।
ਅੱਛਾ, ਤੇ ਅੱਜ ਤੁਸੀਂ ਉੱਥੋਂ ਆਏ ਹੋ?
ਹਾਂਜੀ, ਅੱਜ ਆਏ ਹਾਂ।
ਕਿੰਨੀਆਂ ਟੀਮਾਂ ਗਈਆਂ ਸਨ ਉੱਥੇ?
ਉੱਥੇ ਹੋਣਗੀਆਂ 10-20 ਟੀਮਾਂ ਹੋਣਗੀਆਂ ਉੱਥੇ।
ਤੇ ਤੁਸੀਂ ਕਿਹੜੇ ਸਕੂਲ 'ਚ, ਕਿਹੜੇ 'ਚ ਪੜ੍ਹਦੇ ਹੋ?
ਸਰਕਾਰੀ ਸਕੂਲ 'ਚ।
ਅੱਛਾ, ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਹੋ।
ਹਾਂਜੀ।
ਉਹ ਸਕੂਲ ਤੁਹਾਡਾ ਕਿੱਥੇ ਹੈ? ਇੱਥੇ ਹੀ ਹੈ ਬਾਦਸ਼ਾਹਪੁਰ ਹੈ ਜਾਂ ਕਿੱਥੇ?
ਹਾਂਜੀ, ਬਾਦਸ਼ਾਹਪੁਰ ਹੈ।
ਅੱਛਾ, ਸਕੂਲ ਵੱਲੋਂ ਹੀ ਜਾਣੀ ਗਏ ਸੀ ਤੁਸੀਂ ਖੇਡਾਂ ਦੇ?
ਹਾਂਜੀ, ਸਕੂਲ ਵੱਲੋਂ ਹੀ ਗਏ ਸੀ।
ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਰ ਜੀ, ਸਾਨੂੰ ਤਾਂ ਬਹੁਤ ਹੋ ਰਹੀ ਆ।
ਅੱਛਾ, ਮੈਡਲ ਕਿੱਥੇ ਹੈ? ਮੈਡਲ ਤਾਂ ਦਿਖਾਇਆ ਨਹੀਂ, ਮੈਡਲ ਦਿਖਾਓ। ਹਾਂ, ਮੈਡਲ ਵੀ ਆ, ਇਹਨੂੰ ਫੜੋ ਹੱਥ 'ਚ। ਅੱਛਾ, ਕਿਆ ਬਾਤ ਹੈ, ਇਹ ਗੋਲਡ ਮੈਡਲ ਯਾਨੀ ਕਿ ਲੈ ਕੇ ਤੁਸੀਂ ਆਏ ਹੋ, ਹਨਾ? ਤੇ ਬਹੁਤ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਹਾਂਜੀ।
ਤੇ ਹੋਰ ਕੀ ਕਹਿਣਾ ਚਾਹੋਗੇ ਕਿਸੇ ਨੂੰ, ਆਪਣੇ ਜਿਹੜੇ ਤੁਹਾਡੇ ਏਜ ਦੇ ਹੈਗੀਆਂ ਨੇ, ਤੁਹਾਡੇ ਵਰਗੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ ਜਿਹੜੀਆਂ ਕਦੇ ਖੇਡਾਂ 'ਚ ਨਹੀਂ ਪਾਰਟੀਸਪੇਟ ਕਰਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਮੈਂ ਤਾਂ ਉਹਨਾਂ ਨੂੰ ਕਹਿੰਦੀ ਹਾਂ ਵੀ ਤੁਸੀਂ ਵੀ ਲਿਆ ਕਰੋ।
ਵੀ ਖੇਡਣਾ ਚਾਹੀਦਾ ਹੈ, ਹਨਾ?
ਹਾਂਜੀ।
ਨਾਂ ਰੋਸ਼ਨ ਕਰ ਦਿੱਤਾ ਤੁਸੀਂ ਕਲਬਾਣੂ ਪਿੰਡ ਦੇ ਵਿੱਚ, ਹਨਾ?
ਹਾਂਜੀ।
ਹਾਂ।
ਤੇ ਨਾਲ ਸਾਡੇ ਇਹਨਾਂ ਦੇ ਮੰਮੀ ਡੈਡੀ ਵੀ ਹੈਗੇ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ?
ਪਿੰਦਾ ਰਾਮ ਹੈ ਜੀ।
ਅੱਛਾ, ਕਿਹੜੇ ਪਿੰਡ ਤੋਂ ਤੁਸੀਂ ਬਿਲੋਂਗ ਕਰਦੇ ਹੋ?
ਕਲਵਾਣੂ ਡੇਰੇ ਤੋਂ ਜੀ।
ਅੱਜ ਫਿਰ ਤੁਹਾਡੀ ਗੁੜੀਆ ਇੱਕ ਛੋਟੀ ਜਿਹੀ ਹੈਗੀ, ਗੋਲਡ ਮੈਡਲ ਉਹਦੇ ਹੱਥ ਵਿੱਚ ਫੜਿਆ ਹੈਗਾ ਔਰ ਪੂਰੀ ਖੁਸ਼ੀ ਦੇ ਨਾਲ ਤੁਸੀਂ ਉਹਨੂੰ ਘਰ ਲੈ ਕੇ ਆ ਰਹੇ ਹੋ।
ਹਾਂਜੀ।
ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ?
ਬਹੁਤ ਖੁਸ਼ੀ ਹੈ ਜੀ ਮੈਨੂੰ, ਪਰਿਵਾਰ ਵੱਲੋਂ, ਸਾਰੇ ਮੈਂਬਰਾਂ ਵੱਲੋਂ ਜੀ ਬਹੁਤ ਖੁਸ਼ੀ ਹੈ ਵੀ ਆਲ ਇੰਡੀਆ ਜਿੱਤ ਕੇ ਆਈ ਹੈ। ਠੀਕ ਹੈ, ਮੈਨੂੰ ਬਹੁਤ ਖੁਸ਼ੀ ਹੈ ਜੀ ਇੰਨੀ।
ਹਾਲੇ ਦੀ ਏਜ ਕਿੰਨੀ ਕੁ ਹੈ?
ਏਜ ਕੁਛ ਨਹੀਂ ਹੈ ਜੀ, ਤਕਰੀਬਨ 14 ਕੁ ਸਾਲ ਦੀ ਹੈ ਬੱਚੀ ਜੀ।
ਔਰ ਇੰਨੀ ਛੋਟੀ ਉਮਰ ਦੇ ਵਿੱਚ ਇੱਕ ਗੋਲਡ ਮੈਡਲ ਲੈਣਾ ਬੜੀ ਵੱਡੀ ਗੱਲ ਹੈਗੀ ਹੈ ਨਾ?
ਹਾਂਜੀ।
ਤੇ ਕਿੰਨੀ ਕੁ ਖੁਸ਼ੀ ਹੋਰ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ, ਜਿੰਨੀ ਸਾਂਭੀ ਨਹੀਂ ਜਾ ਰਹੀ ਜੀ, ਇੰਨੀ ਖੁਸ਼ੀ ਹੋ ਰਹੀ ਹੈ ਜੀ।
ਢੋਲ ਢਮੱਕੇ ਦੇ ਨਾਲ ਤੁਸੀਂ ਖੁਸ਼ੀ ਨੂੰ ਜ਼ਾਹਿਰ ਕਰਦੇ ਦੇਖ ਸਕਦਾ ਮੈਂ ਤੁਹਾਡੀ ਖੁਸ਼ੀ ਕਿੰਨੀ ਹੋ ਰਹੀ ਹੈ ਤੁਹਾਨੂੰ। ਤੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ? ਤੁਹਾਡੇ ਵਰਗੇ ਪੇਰੈਂਟਸ ਹੋਣੇ ਚਾਹੀਦੇ ਆ ਜਿਹੜੇ ਆਪਣੇ ਬੱਚਿਆਂ ਨੂੰ ਉਤਸ਼ਾਹਿਤ ਕਰਦੇ ਆ ਖੇਡਾਂ ਵੱਲ, ਤੁਸੀਂ ਇਹਨੂੰ ਲੈ ਕੇ ਗਏ ਹੋ, ਤੇ ਹੋਰ ਬੱਚਿਆਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਆਪਣੀ ਦੋ ਬੇਟੀਆਂ ਨੇ ਜੀ। ਦੋਨੋਂ ਹੀ ਖੇਡਣ ਲੱਗ ਰਹੀ ਹੈ, ਇੱਕ ਕਿੱਕ ਬਾਕਸ 'ਚ, ਇੱਕ ਕਰਾਟੇ 'ਚ ਖੇਡਣ ਲੱਗ ਰਹੀ ਹੈ ਜੀ। ਉਹ ਵੀ ਨੈਸ਼ਨਲ ਜਿੱਤ ਕੇ ਆਈ ਸੀ।
ਜੀ।
ਠੀਕ ਹੈ ਜੀ, ਉਹ ਵੀ ਬਹੁਤ ਵਧੀਆ ਖੇਡਣ ਲੱਗ ਰਹੀ ਹੈ ਗੁੱਡੀਆ ਜੀ। ਦੂਜੀ ਗੁੱਡੀਆ ਇੱਥੇ ਹੈ ਅੰਜਲੀ ਦੇਵੀ। ਆਜੋ ਬੇਟੇ।
ਅੱਛਾ, ਤੁਹਾਡੀਆਂ ਦੋ ਬੇਟੀਆਂ ਬੇਟੀਆਂ ਨੇ?
ਨਾ, ਨਹੀਂ।
ਬੇਟਾ?
ਨਹੀਂ, ਤਿੰਨ ਗੁੱਡੀਆਂ ਨੇ ਜੀ।
ਉਹ ਵੱਡਾ ਆ?
ਨਾ, ਨਾ, ਛੋਟਾ ਹੈ ਸਾਰਿਆਂ ਤੋਂ।
ਅੱਛਾ, ਉਹ ਛੋਟਾ ਆ।
ਹਾਂਜੀ, ਆਹ ਗੁੱਡੀਆ ਜੀ ਆਪਣੀ।
ਅੱਛਾ, ਕੀ ਨਾਂ ਨਹੀਂ ਨਾਂ ਹੈ ਤੁਹਾਡਾ?
ਮੇਰਾ ਨਾਮ ਅੰਜਲੀ ਦੇਵੀ ਹੈ ਜੀ।
ਅੱਛਾ, ਇਹ ਫਿਰ ਗੁੜੀਆ ਦੇਖੋ, ਤੁਹਾਡੀ ਇੱਕ ਸਿਸਟਰ ਗੋਲਡ ਮੈਡਲ ਜਿੱਤ ਕੇ ਲੈ ਕੇ, ਕੀ ਕਹਿਣਾ ਚਾਹੋਗੇ ਇਹਨੂੰ? ਅੱਜ ਵਧਾਈ ਕਿੰਨੀ ਕੁ ਦੇਣੀ ਚਾਹੋਗੇ?
ਬਹੁਤ ਸਾਰੀ ਜੀ ਵਧਾਈ ਦੇਣੀ ਚਾਹੀਦੀ, ਕਿਉਂਕਿ ਜਿਹੜੀ ਮੇਰੀ ਖੁਸ਼ੀ ਸੀ ਉਹਨੂੰ ਅੱਜ ਇਹਨੂੰ ਮਿਲ ਜੇ, ਮੇਰੀ ਖੁਸ਼ੀ ਇਹਨੂੰ ਮਿਲ ਜੇ, ਕਿਉਂਕਿ ਜਿਹੜਾ ਪਹਿਲਾਂ ਮੈਂ ਜਿੱਤ ਗਿਆ ਸੀ, ਮੇਰੀ ਵਾਰੀ ਇਹ ਨਹੀਂ ਹੋਇਆ, ਪਰ ਹੁਣ ਇਹ ਜਿੱਤ ਗਿਆ, ਮੈਨੂੰ ਇਸ ਤੋਂ ਕੁਝ ਹੋਰ ਨਹੀਂ ਚਾਹੀਦਾ। ਜਿੱਤ ਕੇ ਆਈ ਆ, ਬਸ ਮੈਨੂੰ ਇਹ ਚਾਹੀਦਾ, ਮੇਰੇ ਮਮ ਡੈਡ ਦਾ ਸਪੋਰਟ ਆ, ਮੈਨੂੰ ਹੋਰ ਬਸ ਮੈਨੂੰ ਇੰਨਾ ਦੀ ਲੋੜ ਆ।
ਅੱਛਾ, ਤੁਸੀਂ ਜਦੋਂ ਜਿੱਤ ਕੇ ਆਏ ਸੀ, ਤੁਸੀਂ ਕਿਹੜੀ ਗੇਮ 'ਚ ਜਿੱਤ ਕੇ ਆਏ ਸੀ?
ਮੈਂ ਕਰਾਟੇ ਖੇਡ ਕੇ ਆਈ ਸੀ ਜੀ।
ਤੇ ਉਦੋਂ ਇੰਨੀ ਖੁਸ਼ੀ ਨਹੀਂ ਸੀ ਕੀਤੀ ਹੈਗੀ?
ਮੈਨੂੰ ਇੰਨੀ ਖੁਸ਼ੀ ਸੀ, ਮੇਰੇ ਪੇਰੈਂਟਸ ਨੂੰ ਵੀ ਇੰਨੀ ਹੈਗੀ ਸੀ, ਬਟ ਉਹ ਉਦੋਂ ਥੋੜ੍ਹੀ ਤਕਲੀਫ ਹੈਗੀ ਸੀ, ਇਸ ਕਰਕੇ ਉਹ ਮੈਂ ਆਪਣੀ ਖੁਸ਼ੀ ਦੱਸ ਨਹੀਂ ਕਿਸੇ ਨੂੰ ਸਕੀ। ਪਰ ਇਹ ਜਿਹੜੀ ਜਿਹਦੀ ਇਹਦੀ ਖੁਸ਼ੀ ਆ, ਉਹ ਪੂਰੇ ਸ਼ਹਿਰ ਨੂੰ ਦੱਸੀ ਅਸੀਂ ਖੁਸ਼ੀ, ਬਸ ਇੰਨਾ ਕੁ ਸਾਨੂੰ ਹੋਰ ਚਾਹੀਦਾ ਬਸ।
ਕਿਆ ਬਾਤ!
ਹਾਂ, ਬਸ ਮੇਰੇ ਮਮ ਡੈਡ ਦੀ ਸਪੋਰਟ ਆ, ਮੇਰਾ ਪੂਰਾ ਪਰਿਵਾਰ ਸਾਡੇ ਨਾਲ ਆ, ਜਿਹੜਾ ਸਾਨੂੰ ਪਹਿਲੀ ਵਾਰ ਧੀਆਂ ਨੂੰ ਖੇਡਣ ਦਾ ਮੌਕਾ ਦਿੱਤਾ। ਬਸ ਇੰਨਾ ਕੁ ਮੈਂ ਕਹਿਣਾ ਚਾਹੁੰਦੀ ਹਾਂ ਆਪਣੇ ਪੂਰੇ ਪਰਿਵਾਰ ਬਾਰੇ।
ਕੋਈ ਨਾ, ਨੈਕਸਟ ਵਾਰੀ ਜਦੋਂ ਤੂੰ ਜਿੱਤ ਕੇ ਆਏਂਗੀ ਨਾ, ਉਸ ਟਾਈਮ ਮੈਂ ਆਉਂਗਾ ਸਪੈਸ਼ਲ ਔਰ ਤੇਰੀ ਵੀਡੀਓ ਵੀ ਆਪਾਂ ਇੱਦਾਂ ਹੀ ਬਣਾ ਕੇ ਲੈ ਕੇ ਜਾਣੀ ਹੈ ਗੱਡੀ ਦੇ ਉੱਪਰ ਬਿਠਾ ਕੇ, ਠੀਕ ਹੈ?
ਕੋਈ ਨਹੀਂ, ਉਹ ਤਾਂ ਰੱਬ ਦੀ ਮਰਜ਼ੀ ਹੈ ਜੀ।
ਹਾਂ, ਤੇ ਹੋਰ ਜਿਹੜੇ ਤੇਰੀ ਏਜ ਦੀਆਂ ਹੈਗੀਆਂ ਨੇ, ਜਿਹੜੇ ਨਹੀਂ ਖੇਡਾਂ ਖੇਡਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਵੀ ਜਿਹਦੇ ਵੀ ਘਰੇ ਤਕਲੀਫ ਹੁੰਦੀ ਆ, ਵੀ ਉਹਨਾਂ ਤੇ ਚੱਲ ਮੰਨਦੇ ਆ, ਜਿਹੜੇ ਜਾਣ ਬੁੱਝ ਕੇ ਨਹੀਂ ਕਰਦੇ, ਉਹ ਉਹਨਾਂ ਦੀ ਮਰਜ਼ੀ, ਪਰ ਆਪਣਾ ਤਾਕਤ ਹੈ ਵੀ ਕੁੜੀਆਂ 'ਚ ਕਿੰਨੀ ਤਾਂ ਹਿੰਮਤ ਹੈਗੀ ਆ, ਉਹਨੂੰ ਕੰਪੇਅਰ ਕਰਨਾ ਚਾਹੀਦਾ, ਸਾਰਿਆਂ ਨੂੰ ਦੱਸਣਾ ਚਾਹੀਦਾ ਵੀ ਸਾਡੇ 'ਚ ਇੰਨੀ ਉਹ ਹੈਗੀ ਆ ਕੰਪੀਟੈਂਸੀ।
ਵੈਰੀ ਵੈਰੀ ਗੁੱਡ। ਹਾਂਜੀ, ਫਿਰ ਕੀ ਨਾਂ ਹੈ ਤੁਹਾਡਾ? ਤੁਹਾਡੀਆਂ ਦੋ ਬੇਟੀਆਂ ਹੈਗੀਆਂ ਨੇ ਨਾ, ਤੇ ਦੋਨੇ ਹੀ ਗੇਮ ਦੇ ਵਿੱਚ ਪੂਰੀਆਂ ਹੈਗੀਆਂ ਨੇ, ਇੱਕ ਛੋਟੀ ਛੋਟੀ ਅੱਜ ਗੋਲਡ ਮੈਡਲ ਜਿੱਤ ਕੇ ਲੈ ਕੇ ਆਈ ਹੈ।
ਦੋਵੇਂ ਹਾਂਜੀ।
ਕਿੰਨੀ ਕੁ ਖੁਸ਼ੀ ਫਿਰ ਹੋ ਰਹੀ ਹੈ ਤੁਹਾਨੂੰ?
ਬਹੁਤ ਖੁਸ਼ੀ ਹੋ ਰਹੀ ਜੀ, ਬਹੁਤ, ਸਾਰਿਆਂ ਨੂੰ ਮੁਬਾਰਕਾਂ ਨੇ।
ਪਿੰਡ ਵੱਲੋਂ ਵੀ ਕਿੰਨਾ ਕੁ ਸਹਿਯੋਗ ਮਿਲਿਆ ਤੁਹਾਨੂੰ?
ਬਹੁਤ ਮਿਲਿਆ ਜੀ।
ਹਨਾ, ਨਾਲ ਪਿੰਡ ਦੇ ਸਾਰੇ ਨਾਲ ਤੁਹਾਡੇ ਖੁਸ਼ੀ ਦੇ ਵਿੱਚ ਸ਼ਾਮਲ ਨੇ।
ਹਾਂ, ਸਾਰੇ ਬਹੁਤ ਖੁਸ਼ੀ ਸ਼ਾਮਲ ਨੇ।
ਸ਼ਾਮਲ ਨੇ ਜੀ ਆਪਣੇ ਨਾਲ ਜੀ।
ਅੱਛਾ, ਕੋਈ ਪਿੰਡ ਦੇ ਆਪਣੇ ਜਿਹੜੇ
ਬਹੁਤ ਖੁਸ਼ੀ ਹੋਈ ਜੀ, ਸਾਡੇ ਪਿੰਡ ਦੀ ਹੋਣਹਾਰ ਛੋਟੀ ਜਿਹੀ ਬੱਚੀ ਨੇ ਸਾਡੇ ਪਿੰਡ ਦਾ ਅੱਜ ਨਵੇਂ ਪਿੰਡ ਕਲਵਾਣੂ ਦਾ ਨਾਮ ਰੋਸ਼ਨ ਕੀਤਾ। ਦੇਖੋ ਜੀ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਬੱਚੀਆਂ ਨੂੰ ਵੱਧ ਤੋਂ ਵੱਧ ਪ੍ਰੇਰਿਤ ਕੀਤਾ ਜਾਵੇ।
ਬਿਲਕੁਲ।
ਬੱਚੀਆਂ ਅੱਜ ਕਿਸੇ ਵੀ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ। ਔਰ ਸਾਨੂੰ ਇਸ ਕੁੜੀ ਤੇ, ਇਸ ਬੱਚੀ ਤੇ ਫਖਰ ਆ ਕਿ ਜਿਹਨੇ ਸਾਡੇ ਪਿੰਡ ਦਾ, ਦੇਖੋ, ਛੱਤੀਸਗੜ੍ਹ ਜਾ ਕੇ ਪੰਜਾਬ ਲੈਵਲ ਤੇ, ਇੰਡੀਆ ਲੈਵਲ ਤੇ ਖੇਡੀ ਤੇ ਪੰਜਾਬ ਦਾ ਨਾਮ, ਸਾਡੇ ਪਿੰਡ ਦਾ ਵੀ ਨਾਮ ਰੋਸ਼ਨ ਕੀਤਾ ਤੇ ਸਾਡੇ ਜ਼ਿਲ੍ਹੇ ਦਾ ਵੀ ਤੇ ਪੂਰੇ ਪੰਜਾਬ ਦਾ। ਸਾਡਾ ਪਿੰਡ ਅੱਜ ਬਹੁਤ ਖੁਸ਼ ਆ। ਦੇਖੋ ਕਿੱਦਾਂ ਲਹਿਰਾਂ ਬਹਿਰਾਂ ਲੱਗੀਆਂ, ਢੋਲ ਢਮੱਕੇ ਨਾਲ ਸਾਡੀ ਬੱਚੀ ਦਾ ਸਵਾਗਤ ਕੀਤਾ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਇਹਦੇ ਨਾਲ ਸਕੂਲ ਸਟਾਫ ਦਾ ਵੀ, ਜਿਨ੍ਹਾਂ ਨੇ ਬੱਚੀ ਨੂੰ, ਛੋਟੇ ਜਿਹੇ ਬੱਚੀ ਨੂੰ ਟ੍ਰੇਨਿੰਗ ਦਿੱਤਾ, ਇੰਨਾ ਆਪਰੇਟ ਕਰਕੇ ਇਹਨੂੰ ਖੇਡਣ ਦੀ ਹੌਸਲਾ ਦਿੱਤਾ ਤੇ ਸਕੂਲ ਵੱਲੋਂ ਵੀ ਦੇਖੋ ਬਹੁਤ ਵੱਡਾ ਸਿਹਰਾ ਜਿਹੜਾ ਸਾਡਾ ਇਹ ਸਰਕਾਰੀ ਸਕੂਲ ਬਾਦਸ਼ਾਹਪੁਰ ਹੈਗਾ, ਇਹਨਾਂ ਨੇ ਦੇਖੋ ਪੂਰੇ ਸਟਾਫ ਦਾ ਔਰ ਇਹਦੀ ਬੱਚੀ ਦੇ ਕੋਚ ਸਾਹਿਬ, ਉਹਨਾਂ ਦਾ ਵੀ, ਰਕੇਸ਼ ਜੀ ਦਾ ਬਹੁਤ ਧੰਨਵਾਦ ਆ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਹੋਰ ਕੀ ਨਾਂ ਹੈ ਤੁਹਾਡਾ ਜੀ?
ਸਰ, ਮੈਂ ਸਾਬਕਾ ਸਰਪੰਚ ਦੇਸਰਾਜ ਹਾਂ ਜੀ।
ਅੱਛਾ ਜੀ।
ਇਹ ਸਾਡੇ ਪਿੰਡ ਤੋਂ ਜਿਹੜੀ ਬੱਚੀ ਇਸ ਲੈਵਲ ਤੇ ਉੱਠ ਕੇ ਗਈ ਹੈ, ਮੈਂ ਧੰਨਵਾਦ ਕਰਦਾ ਉਸ ਪਰਮਾਤਮਾ ਸੱਚੇ ਪਾਤਸ਼ਾਹ ਦਾ ਅਤੇ ਸਕੂਲ ਲੈਵਲ ਤੇ ਜਿਨ੍ਹਾਂ ਨੇ ਇਹਨਾਂ ਨੂੰ ਖਿਡਾਉਣ ਦਾ ਯਤਨ ਕੀਤਾ ਹੈ। ਤੇ ਸਾਨੂੰ ਬਹੁਤ ਖੁਸ਼ੀ ਹੈ, ਸਾਡੀ ਸਾਰੀ ਪੰਚਾਇਤ ਨੂੰ, ਸਾਡੇ ਸਾਰੇ ਆ ਬਜ਼ੁਰਗ ਸਾਡੇ ਖੜ੍ਹੇ ਨੇ। ਮਾਲਕ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਬੱਚੀ ਬੁਲੰਦੀਆਂ ਨੂੰ ਛੂਵੇ।
ਹੋਰ ਇਹਨਾਂ ਦੀ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਪਿੰਡ ਵੱਲੋਂ ਜ਼ਰੂਰ ਇਹਨਾਂ ਦਾ ਸਹਿਯੋਗ ਵੀ ਜ਼ਰੂਰ
ਜ਼ਰੂਰ ਕਰਾਂਗੇ ਜੀ, ਜਿੰਨੀ ਜੋਗੇ ਹੋਵਾਂਗੇ ਅਸੀਂ ਪਿੰਡ ਦੇ ਲੈਵਲ ਤੇ ਇਹਨਾਂ ਦਾ ਸਹਿਯੋਗ ਕਰਾਂਗੇ ਜੀ।
ਕਿਉਂਕਿ ਕੁੜੀ ਦੇ ਵਿੱਚ ਜਜ਼ਬਾ ਬਹੁਤ ਹੈਗਾ ਆ। ਜੀ, ਦੋਨੋਂ ਭੈਣਾਂ ਹੀ ਜਜ਼ਬਾ ਪੂਰਾ ਹੈਗਾ, ਖੇਡਾਂ ਦੇ ਵਿੱਚ ਮੱਲਾਂ ਮਾਰਨਗੀਆਂ ਔਰ ਆਪਣੇ ਦੇਸ਼ ਦਾ, ਆਪਣੇ ਏਰੀਆ ਦਾ ਵੀ ਨਾਮ ਰੋਸ਼ਨ ਜ਼ਰੂਰ ਕਰਨਗੀਆਂ, ਹਨਾ?
ਜੀ ਸਰ।
ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਇਹ ਕੀ ਕਹਿਣਾ ਚਾਹੋਗੇ ਅੰਕਲ ਜੀ ਤੁਸੀਂ?
ਮੈਂ ਇਹ ਕਹਿੰਦਾ ਬਹੁਤ ਮਿਹਰਬਾਨੀ ਆ, ਬੱਚੀ ਨੇ ਵੇਖ ਲਓ ਇੰਨਾ ਕੀਤਾ। ਬਹੁਤ ਵਧੀਆ।
ਯਾਨੀ ਕਿ
ਪਿੰਡ ਦਾ ਨਾਂ, ਧੀਆਂ ਨੂੰ ਪਹਿਲ ਦੇਣੀ ਚਾਹੀਦੀ ਹੈ।
ਦੇਣੀ ਚਾਹੀਦੀ। ਕਿਉਂਕਿ ਧੀਆਂ ਜੇ ਕਹਿ ਸਕਦੇ ਆਪਾਂ ਕਿ ਉਹ ਪੁੱਤਾਂ ਨਾਲੋਂ ਵੀ ਵੱਧ।
ਪੁੱਤਾਂ ਨਾਲੋਂ ਵੀ ਵੱਧ ਆ ਇਹ। ਹਾਂਜੀ।
ਮਾਸਟਰ ਜੀ ਬੋਲਣਗੇ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਬੰਸ ਸਿੰਘ, ਮੇਰਾ ਨਾਮ ਹਰਬੰਸ ਸਿੰਘ ਹੈ ਜੀ। ਤੇ ਬੜੀ ਖੁਸ਼ੀ ਹੋਈ, ਛੋਟੀ ਜਿਹੀ ਬੱਚੀ ਨੇ ਪਿੰਡ ਦਾ ਨਾਮ ਰੋਸ਼ਨ ਕੀਤਾ, ਬਿਲਕੁਲ। ਦੇਸ਼ ਦਾ ਨਾਮ ਰੋਸ਼ਨ ਕੀਤਾ ਜੀ, ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ, ਅਧਿਆਪਕਾਂ ਦਾ ਨਾਮ ਰੋਸ਼ਨ ਕੀਤਾ। ਤੇ ਇੱਥੇ ਅੱਜ ਇਹਨੇ ਤੁਹਾਨੂੰ ਆਉਣ ਲਈ ਮਜਬੂਰ ਕਰ ਦਿੱਤਾ ਛੋਟੇ ਜਿਹੇ ਪਿੰਡ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਨਹੀਂ ਤਾਂ ਲੜਾਈਆਂ ਝਗੜਿਆਂ ਵੇਲੇ ਲੋਕੀ ਆਇਆ ਕਰਦੇ ਆ, Reporter ਆਇਆ ਕਰਦੇ ਆ। ਬਿਲਕੁਲ। ਖੁਸ਼ੀ ਵੇਲੇ, ਇਹੋ ਜਿਹੀ ਖੁਸ਼ੀ ਵਿੱਚ ਜਿਹੜੇ ਸ਼ਾਮਲ ਹੋਏ ਤੁਸੀਂ ਔਰ ਇਹਦੇ ਮਾਪਿਆਂ ਨੇ, ਮਤਲਬ ਜਿੱਥੇ ਜਿਹੜੇ ਮਾਪੇ ਇਹਨਾਂ ਬੱਚਿਆਂ ਨੂੰ, ਕੁੜੀਆਂ ਨੂੰ ਸਕੂਲ ਭੇਜਣ ਲਈ ਤਿਆਰ ਨਹੀਂ ਸੀ, ਅੱਜ ਉਹ ਮਾਪੇ ਜਿਹੜੇ ਆ ਬੱਚਿਆਂ ਨੂੰ ਪੰਜਾਬ ਤੋਂ ਬਾਹਰ ਖੇਡਣ ਲਈ ਭੇਜ ਰਹੇ ਨੇ। ਇਹ ਬੜੀ ਖੁਸ਼ੀ ਦੀ ਗੱਲ ਆ ਤੇ ਸਾਡੇ ਵੱਲੋਂ, ਸਾਰੇ ਪਿੰਡ ਵੱਲੋਂ ਪੂਰੀ ਸਪੋਰਟ ਆ ਤੇ ਬੜੀ ਖੁਸ਼ੀ ਆ।
ਹੋਰ ਆਪਣੇ ਜਿਹੜੇ ਇਲਾਕੇ ਦੇ ਵਿੱਚ ਹੈਗੇ ਨੇ ਜਾਂ ਹੋਰ ਘਰਾਂ ਦੇ ਵਿੱਚ ਬੱਚੀਆਂ ਜਿਹੜੇ ਨਹੀਂ ਹਨ, ਉਤਸ਼ਾਹਿਤ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਉਹਨਾਂ ਨੂੰ ਮਤਲਬ ਬੇਨਤੀ ਕਿ ਉਹਨਾਂ ਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਵੀ ਛੋਟੀਆਂ ਜਿਹੀਆਂ ਬੱਚੀਆਂ ਕੁਝ ਕਰ ਸਕਦੀਆਂ ਵਾ, ਜਿਹੜੇ ਬਹੁਤ ਗਰੀਬ ਘਰ ਚੋਂ ਗਏ ਆ ਤੇ ਜਿਹੜੇ ਘਰ 'ਚ ਸਕੂਲ ਸਹਿੰਦੇ ਆ, ਉਹਨਾਂ ਤੋਂ ਬੜਾ ਸੌਖਾ ਵਾ। ਸੱਜਣੋਂ ਸਾਧਨ ਹੈਗੇ, ਉਹਨਾਂ ਨੂੰ ਭੇਜਣਾ ਚਾਹੀਦਾ ਵਾ। ਬੜੀ ਖੁਸ਼ੀ ਦੀ ਗੱਲ।
ਤੁਸੀਂ ਦੇਖਿਆ, ਅਸੀਂ ਅੰਜੂ ਦੇਵੀ ਦੇ ਨਾਲ ਗੱਲ ਕੀਤੀ। ਅੰਜੂ ਛੋਟੀ ਜੀ ਦੇਖੋ ਇੱਕ ਕੁੜੀ ਹੈਗੀ ਹੈ ਔਰ ਇਹ ਦੇਖੋ ਇਹਦੀ ਕਿੰਨੀ ਕੁ ਹੈਗੀ ਆ ਔਰ ਇਹ ਕੁੜੀ ਗੋਲਡ ਮੈਡਲ ਲੈ ਕੇ ਆਈ ਹੈ ਔਰ ਗੋਲਡ ਦਾ ਮੈਡਲ ਇਹਨੇ ਜਿੱਤਿਆ ਹੈਗਾ ਕੁਸ਼ਤੀ ਦੇ ਵਿੱਚ। ਤੇ ਹੁਣ ਇਹ ਪਿੰਡ ਦੇ ਵਿੱਚ ਪੂਰੇ ਸਵਾਗਤ ਨਾਲ, ਜੋਰਾਂ ਸ਼ੋਰਾਂ ਨਾਲ ਖੁਸ਼ੀ ਦਾ ਇੱਕ ਮਾਹੌਲ ਦੇਖਣ ਨੂੰ ਮਿਲਦਾ। ਅਸੀਂ ਇਹਨਾਂ ਨਾਲ ਵੀ ਗੱਲ ਕੀਤੀ, ਇਹਨਾਂ ਦੇ ਪੇਰੈਂਟਸ ਨਾਲ ਵੀ ਗੱਲ ਕੀਤੀ। ਵੱਧ ਤੋਂ ਵੱਧ ਸਾਡੇ ਚੈਨਲ ਦੇ ਮਾਧਿਅਮ ਨਾਲ ਅਸੀਂ ਇਹੀ ਕਹਿਣਾ ਚਾਹਾਂਗੇ, ਧੀਆਂ ਨੂੰ ਉਤਸ਼ਾਹਿਤ ਕਰੋ, ਉਹ ਲਾਓ, ਮੱਲਾਂ ਮਾਰਦੀਆਂ ਨੇ ਧੀਆਂ, ਪੁੱਤਾਂ ਨਾਲੋਂ ਵੱਧ ਪਿਆਰ ਕਰਦੀਆਂ ਨੇ, ਹਨਾ। ਬੜੀ ਮਨ ਨੂੰ ਖੁਸ਼ੀ ਹੋਈ। ਬਾਕੀ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ।